ਬੜਾ ਪਿੱਛੇ ਜਿਹੜਾ ਬਿਆਨ ਦਿੱਤਾ ਸੀਐਮ ਸਾਹਿਬ ਨੇ, ਉੱਤੇ ਬੜੀ ਕੰਟਰੋਵਰਸੀ ਬਣੀ ਹੋਈ ਹੈ, ਕੀ ਕਹੋਗੇ?
ਜੈ ਰਾਜਾ ਸਾਹਿਬ ਜੀ ਦੀ, ਰਾਜਾ ਬਲੀ ਕਰ ਭਲੀ। ਅਸੀਂ ਤੇ ਨਹੀਂ, ਅਸੀਂ ਤੇ ਮੱਥਾ ਟੇਕਣ ਆਏ ਹਾਂ ਜੀ ਐਂਡ ਆਸ਼ੀਰਵਾਦ ਲੈਣ ਆਏ ਹੈਗੇ ਹਾਂ।
ਕੋਈ ਨਹੀਂ।
ਤੇ ਸਾਡੇ ਪਰਿਵਾਰ ਦੇ ਵਿੱਚੋਂ ਹਮੇਸ਼ਾ ਵੱਡੇ ਚੌਧਰੀ ਸਾਹਿਬ, ਫਿਰ ਤਰਲੋਚਨ ਸਿੰਘ ਸੂਣ, ਅਸੀਂ ਸਾਰੇ ਇੱਥੋਂ ਆਸ਼ੀਰਵਾਦ, ਕੋਈ ਵੀ ਕੰਮ ਕਰਨਾ ਹੁੰਦਾ ਹੈ, ਪਹਿਲਾਂ ਆਸ਼ੀਰਵਾਦ ਆਪਾਂ ਇੱਥੋਂ ਲੈਣ ਆਉਂਦੇ ਹੈਗੇ ਹਾਂ ਤੇ ਆਸ਼ੀਰਵਾਦ ਲੈਣ ਆਏ ਹਾਂ। ਹਾਂਜੀ।
ਸੀਐਮ ਸਾਹਿਬ ਦੇ ਬਿਆਨ ਬਾਰੇ ਕੁਝ ਕਹੋਗੇ?
ਦੇਖੋ ਜੀ, ਜਿੱਥੇ ਤੱਕ ਸੀਐਮ ਸਾਹਿਬ ਦੇ ਬਿਆਨ ਦਾ ਸਵਾਲ ਹੈਗਾ, ਮੈਨੂੰ ਲੱਗਦਾ ਕਿ ਸ਼ਾਇਦ ਉਹਨਾਂ ਨੇ ਬਿਨਾਂ ਵੀ ਸੋਚੇ ਸਮਝੇ ਜਾਂ ਬਿਨਾਂ ਕਿਸੇ ਤੱਥਾਂ ਤੋਂ ਇਹ ਉਹਨਾਂ ਨੇ ਜਿਹੜੀ ਕੰਟਰੋਵਰਸੀ ਹੋਈ ਹੈ, ਬਿਆਨ ਦਿੱਤਾ ਹੈ। ਤੇ ਇਹ ਇਸ ਜਗ੍ਹਾ ਦੀ ਮਹੱਤਤਾ ਦਾ ਸ਼ਾਇਦ ਉਹਨਾਂ ਨੂੰ ਨਹੀਂ ਪਤਾ ਕਿ ਕਿੰਨੀ ਜ਼ਿਆਦਾ ਮਤਲਬ ਲੋਕਾਂ ਦੀ ਇੱਥੇ ਆਸਥਾ ਹੈਗੀ ਹੈ। ਤੇ ਜੀ।
ਧੰਨਵਾਦ।
ਹਾਂਜੀ।
ਅੱਜ ਅਸੀਂ ਸਮੁੱਚੀ ਹਲਕਾ ਬੰਗਾ ਦੀ ਕਾਂਗਰਸ ਪਾਰਟੀ ਵੱਲੋਂ ਸਾਰੇ ਇਕੱਤਰਿਤ ਹੋ ਕੇ ਅਸੀਂ ਰਾਜਾ ਸਾਹਿਬ ਜੀ ਦੇ ਦਰਬਾਰ ਵਿੱਚ ਮੱਥਾ ਟੇਕਣ ਲਈ ਆਏ ਹਾਂ। ਹਮੇਸ਼ਾ ਹੀ ਹਰ ਕਾਰਜ ਨੂੰ ਆਰੰਭ ਕਰਨ ਤੋਂ ਪਹਿਲਾਂ ਰਾਜਾ ਸਾਹਿਬ ਦਾ ਓਟ ਆਸਰਾ ਲੈਂਦੇ ਹਾਂ ਔਰ ਉੱਦਾਂ ਵੀ ਤਕਰੀਬਨ ਇੱਥੇ ਅਸੀਂ ਮੱਥਾ ਟੇਕਣ ਆਉਂਦੇ ਰਹਿੰਦੇ ਹਾਂ, ਕਿਉਂਕਿ ਬਹੁਤ ਸ਼ਰਧਾ ਆ ਇਸ ਦਰਬਾਰ ਪ੍ਰਤੀ। ਲੱਖਾਂ ਨਹੀਂ ਕਰੋੜਾਂ ਲੋਕ ਰਾਜਾ ਸਾਹਿਬ ਦੇ ਦਰਬਾਰ ਦੇ ਪ੍ਰਤੀ ਨਤਮਸਤਕ ਹੁੰਦੇ ਆ। ਪਿਛਲੇ ਦਿਨੀਂ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇੱਕ ਬਿਆਨ ਦਿੱਤਾ, ਬਹੁਤ ਮੰਦਭਾਗਾ ਔਰ ਤੱਥਾਂ ਤੋਂ ਵਿਹੂਣਾ। ਇੱਥੇ ਲੋਕਾਂ ਦੀ ਇੰਨੀ ਆਸਥਾ ਆ ਕਿ ਲਗਾਤਾਰ ਅਖੰਡ ਪਾਠਾਂ ਦੀਆਂ ਲੜੀਆਂ ਜਿਹੜੀਆਂ ਉਹ ਚੱਲਦੀਆਂ ਔਰ ਉਹਦੇ ਮੁਤਾਬਕ ਔਰ ਰਹਿਤ ਮਰਿਆਦਾ ਦੇ ਮੁਤਾਬਕ ਜਿਹੜਾ ਉਹ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਉਹ ਸਤਿਕਾਰ ਹੈ। ਪ੍ਰਬੰਧਕ ਕਮੇਟੀ ਜਿਹੜੀ ਆ ਉਹ ਪੂਰੀ ਤਰ੍ਹਾਂ ਜਿਹੜੀ ਆ ਉਹ ਗੁਰਮਰਿਆਦਾ ਨੂੰ ਨਿਭਾਉਂਦੀ ਆ। ਤੋ ਇਹਦੇ ਪ੍ਰਤੀ ਜਿਹੜਾ ਜੋ ਬਿਆਨ ਮੁੱਖ ਮੰਤਰੀ ਜੀ ਨੇ ਦਿੱਤਾ, ਉਹ ਬਿਲਕੁਲ ਗਲਤ ਆ। ਉਹਨਾਂ ਨੂੰ ਇੱਥੇ ਦਰਬਾਰ 'ਚ ਆ ਕੇ ਮਾਫੀ ਮੰਗਣੀ ਚਾਹੀਦੀ ਆ ਔਰ ਇਹ ਮੁੱਖ ਮੰਤਰੀ ਪਦ ਨੂੰ ਸ਼ੋਭਾ ਨਹੀਂ, ਉਹਨਾਂ ਨੂੰ ਆਪਣੇ ਮੁੱਖ ਮੰਤਰੀ ਪਦ ਤੋਂ ਅਸਤੀਫਾ ਦੇਣਾ ਚਾਹੀਦਾ।
ਹਾਂਜੀ, ਮਾਫੀ ਦੀ ਗੱਲ ਕੀਤੀ ਹੈ, ਜੇ ਮੁੱਖ ਮੰਤਰੀ ਸਾਹਿਬ ਇੱਧਰਲੇ ਪਾਸੇ ਨਹੀਂ ਚੱਲਦੇ ਤਾਂ ਕੀ ਸੰਗਤ ਨੂੰ ਕੀ ਸੁਨੇਹਾ ਦਿੰਦੇ ਹੋ ਜਾਂ ਤੁਹਾਡੀ ਪਾਰਟੀ ਦਾ ਕੀ ਰੁਖ ਰਹੇਗਾ?
ਨਹੀਂ, ਅਸੀਂ ਤਾਂ ਇੱਥੇ ਰਾਜਾ ਸਾਹਿਬ ਦੇ ਦਰਬਾਰ ਆਏ ਆ ਔਰ ਰਾਜਾ ਸਾਹਿਬ ਆਪੇ ਹੀ ਸਾਰਾ ਕੁਝ ਜਾਣਦੇ ਆ। ਉਹਨਾਂ ਨੇ ਜੋ ਕਰਾਉਣਾ ਆ ਆਪੇ ਹੀ ਕਰਵਾ ਲੈਣਾ। ਇਹ ਤਾਂ ਉਹਨਾਂ ਦੇ ਲਈ ਚੰਗਾ ਹੋਊਗਾ ਜੇ ਉਹ ਆ ਕੇ ਇੱਥੇ ਨਤਮਸਤਕ ਹੋ ਕੇ ਮੁਆਫੀ ਮੰਗ ਲੈਂਦੇ ਆ। ਨਹੀਂ ਤਾਂ ਰਾਜਾ ਸਾਹਿਬ ਨੇ ਜੋ ਕਰਨਾ, ਉਹ ਸਾਰੇ ਲੋਕ ਜਾਣਦੇ ਆ।
ਜਦੋਂ ਸਰਕਾਰ ਵੱਲੋਂ ਸਿੱਟ ਦਾ ਗਠਨ ਕੀਤਾ ਗਿਆ, ਫਿਰ ਭਗਵੰਤ ਮਾਨ ਜਿਹੜੇ ਮੁੱਖ ਮੰਤਰੀ, ਉਹਨਾਂ ਨੂੰ ਇਹੋ ਜਿਹੇ ਬਿਆਨ ਦੇਣ ਦਾ ਕੀ ਮਤਲਬ ਬਣਦਾ ਜੀ?
ਦੇਖੋ ਜੀ, ਹਜੇ ਸਿੱਟ ਦੀ ਕੋਈ ਰਿਪੋਰਟ ਨਹੀਂ ਆਈ। ਇੱਕ ਮੁੱਖ ਮੰਤਰੀ ਸਾਹਿਬ ਨੇ ਕਿੱਥੋਂ ਇਹ ਬਿਆਨ ਦੇਤਾ ਆਪਣੇ ਆਪ ਹੀ, ਤਾਂ ਇਹ ਬੜੀ ਹਾਸੋਹੀਣੀ ਗੱਲ ਆ।
ਪਰਚਾ
ਔਰ ਬਿਲਕੁਲ ਤੱਥਾਂ ਤੋਂ ਇਹ ਵਿਹੂਣਾ ਆ, ਇਹ ਗਲਤ ਬਿਆਨ ਆ, ਇਹ ਉਹਨਾਂ ਨੂੰ ਵਾਪਸ ਲੈਣਾ ਚਾਹੀਦਾ ਔਰ ਮਾਫੀ ਮੰਗਣੀ ਚਾਹੀਦੀ।
ਰਸੋਈ ਦੇ ਨਾਂ ਤੇ ਪਰਚਾ ਦਰਜ ਵੀ ਹੋਇਆ ਜੀ।
ਰਸੋਖਾਨਾ ਸਾਹਿਬ ਨੂੰ ਏਦਾਂ ਦਾ
ਬਿਲਕੁਲ ਗਲਤ ਹੈ ਜੀ, ਇਹ ਜਿਹੜਾ ਪਰਚਾ ਦਰਜ ਹੋਇਆ ਬਿਲਕੁਲ ਟੋਟਲੀ ਗਲਤ ਹੈ, ਅਸੀਂ ਇਹਦੀ ਪੁਰਜ਼ੋਰ ਨਿੰਦਾ ਕਰਦੇ ਹਾਂ।
ਰੱਦ ਦੀ ਮੰਗ ਕਰਦੇ ਜੀ ਪਰਚੇ ਨੂੰ?
ਬਿਲਕੁਲ, ਪਰਚਾ ਰੱਦ ਕਰਕੇ ਉਹਨਾਂ ਨੂੰ ਇੱਥੇ ਆ ਕੇ ਨਤਮਸਤਕ ਹੋਣਾ ਚਾਹੀਦਾ, ਮਾਫੀ ਮੰਗਣੀ ਚਾਹੀਦੀ।
ਠੀਕ ਹੈ ਜੀ।
ਕੀ ਕਹੋਗੇ?
ਅਸੀਂ ਰਾਜਾ ਸਾਹਿਬ ਨੂੰ ਪਿੰਡ ਤੋਂ।
ਰਾਜਾ ਸਾਹਿਬ ਦੇ ਸਥਾਨ ਬਾਰੇ ਇੰਡੀਆ 'ਚ ਹੀ ਨਹੀਂ, ਦੂਰ ਦੁਰੇਡੇ ਦੇਸ਼ਾਂ ਦੇ ਵਿੱਚ ਵੀ ਇਹਦੀ ਮਹੱਤਤਾ ਬਾਰੇ ਇਹਨਾਂ ਦੀ ਸਾਰੀ ਦੁਨੀਆ ਜਾਣਦੀ ਹੈ। ਔਰ ਸਾਨੂੰ ਇਹ ਸੁਣ ਕੇ ਉਹਨਾਂ ਦੇ ਬਿਆਨ ਤੇ ਬਹੁਤ ਦੁੱਖ ਲੱਗਾ। ਇੱਕ ਪੰਜਾਬ ਦਾ ਮੁੱਖ ਮੰਤਰੀ ਬਹੁਤ ਵੱਡੇ ਅਹੁਦੇ ਤੇ ਹੋ ਕੇ ਇੰਨਾ ਗਲਤ ਬਿਆਨ ਔਰ ਗੈਰ ਜ਼ਿੰਮੇਵਾਰਾਨਾ ਬਿਆਨ ਬਹੁਤ ਮਾੜੀ ਗੱਲ ਹੈ। ਬਹੁਤ ਜਿੰਨੀ ਨਿੰਦਾ ਕੀਤੀ ਜਾ ਸਕੇ ਉਨੀ ਥੋੜ੍ਹੀ ਹੈ।
ਪ੍ਰਧਾਨ ਜੀ, ਤੁਹਾਡੀ ਸੀਨੀਅਰ ਲੀਡਰਸ਼ਿਪ ਚੁੱਪ ਹੈ ਇਸ ਗੱਲ ਤੇ, ਕੀ ਪਾਰਟੀ ਮੁੱਦਾ ਲਓਗੇ?
ਦੇਖੋ, ਅਸੀਂ ਇੱਥੇ ਹਮੇਸ਼ਾ ਹੀ ਨਤਮਸਤਕ ਹੋਣ ਆਉਂਦੇ ਹਾਂ। ਅੱਜ ਰਾਜਨੀਤੀ ਵਾਲੀ ਕੋਈ ਗੱਲ ਨਹੀਂ। ਜਿਹੜੇ ਲੋਕ ਵੀ, ਜਿਨ੍ਹਾਂ ਦੀ ਵੀ ਆਸਥਾ ਇੱਥੇ ਜੁੜੀ ਹੈ, ਚਾਹੇ ਸੀਨੀਅਰ ਲੀਡਰਸ਼ਿਪ ਹੈ, ਚਾਹੇ ਕੋਈ ਵੀ ਹੈ ਬੰਦਾ, ਹਰ ਇੱਕ ਦਾ ਮਨ ਜਿਹੜਾ ਆ ਵਲੂੰਧਰਿਆ ਗਿਆ ਔਰ ਦੁਖੀ ਹੈ। ਅਸੀਂ ਅੱਜ ਕੋਈ ਪਾਰਟੀ ਦੇ ਆਦੇਸ਼ ਤੇ ਜਾਂ ਦੂਜਾ ਰਾਜਨੀਤੀ ਦੇ ਤੌਰ ਤੇ ਨਹੀਂ ਆਏ, ਮਨ ਨੂੰ ਦੁੱਖ ਲੱਗਾ ਤੇ ਸਾਰੇ ਬੰਦੇ ਅੱਜ ਇੱਥੇ ਅਸੀਂ ਪਹੁੰਚੇ ਹਾਂ।
ਕੀ ਸੀਐਮ ਸਾਹਿਬ ਨੇ ਰਾਜਨੀਤੀ ਕੀਤੀ ਇਸ ਗੱਲ ਕਰਕੇ?
ਨਲਾਇਕੀ ਕੀਤੀ ਹੈ ਜੀ ਬਹੁਤ। ਪਰਮਾਤਮਾ ਵੱਲੋਂ ਮੈਨੂੰ ਨਹੀਂ ਪਤਾ, ਕਹਿੰਦੇ ਹੁੰਦੇ ਜਦੋਂ ਮਾੜੇ ਦਿਨ ਆਉਂਦੇ ਬੰਦੇ ਦੇ, ਇਦਾਂ ਦੀਆਂ ਗਲਤੀਆਂ ਕਰਦਾ। ਬਹੁਤ ਵੱਡੀ ਘੋਰ ਗਲਤੀ ਕੀਤੀ ਹੈ ਜਿਹੜੀ ਅਸੀਂ ਤਾਂ ਫੇਰ ਕਹਿੰਦੇ ਆ ਕਿ ਪਰਮਾਤਮਾ ਉਹਨਾਂ ਨੂੰ ਸੁਮੱਤ ਬਖਸ਼ੇ। ਬਹੁਤ ਮਾੜੀ ਗੱਲ ਕੀਤੀ ਹੈ।